ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਕਰਤੇ ਨੇ ਸ਼ੁਰੂ। ਸ਼ੁਰੂ ਕੀ ਕਰਤੇ ਨੇ, ਝਾੜੂ ਪੋਚਾ ਲਾਤਾ, ਇਹ ਗਿੱਲਾ ਪਿਆ ਇੱਧਰ ਰਹਿ ਗਿਆ ਸੀਗਾ, ਮੈਂ ਕਿਹਾ ਇੱਧਰ ਵੀ ਲਾ ਦਾਂ ਹੁਣ, ਉੱਧਰ ਲਗਾਤਾ। ਇਹ ਭਾਂਡੇ ਟੀਂਡੇ ਕਰਤੇ ਨੇ ਇਕੱਠੇ, ਰੋਟੀ ਲਾਉਂਗੀ ਫੇਰ। ਪਹਿਲਾਂ ਝਾੜੂ ਲਗਾ ਕੇ ਨਾਲ ਦੀ ਨਾਲ ਪੋਚਾ ਲਗਾ ਦਾਂ ਇਹਨੇ। ਰੋਟੀ ਹਲੇ ਕਿਸੇ ਨੇ ਖਾਣੀ ਨਹੀਂ ਸੀਗੀ ਤੇ ਇਹਦੇ ਕਰਕੇ ਫਿਰ ਮੈਂ ਕਿਹਾ ਹਲੇ ਝਾੜੂ ਪੋਚਾ ਲਵਾ ਦੇਣੀ ਆ ਫਿਰ। ਤੇ ਉਹ ਗਏ ਵੇ ਨੇ ਦੁੱਧ ਪਾਉਣ ਤੇ ਆਪਾਂ ਕੰਮ ਨਿਬੇੜਤਾ, ਦੁੱਧ ਪਾਏ ਆਏ ਮੈਨੂੰ ਲੱਗਦਾ, ਉਹ ਕੈਨੀਆਂ ਪਈਆਂ ਨੇ ਰਸੋਈ 'ਚ। ਲੋ ਜੀ, ਉਹ ਚਲੇ ਗਏ ਡੰਗਰਾਂ 'ਚ। ਇੱਥੇ ਆਪਾਂ ਉਂਝ ਤਾਂ ਲਾਤਾ ਸੀਗਾ ਲੌਬੀ 'ਚ, ਦੁਬਾਰੇ ਫੇਰ ਲਗਾਤਾ। ਰਸੋਈ 'ਚ ਕੱਪੜੇ ਧੋ ਦਾਂਗੇ ਨਾਲੇ ਤਾਂ ਅੱਜ ਨਵੇਂ। ਤੇ ਇੱਧਰ ਮੈਂ ਪੱਖਾ ਲਗਾਤਾ ਸੀਗਾ, ਏਸੀ ਵਾਲਾ ਕਮਰਾ, ਇੱਥੇ ਛੇਤੀ ਸੁੱਕਦਾ ਨਹੀਂ ਹੈਗਾ ਫਿਰ। ਇੱਥੇ ਪੱਖਾ ਲਾਤਾ ਸੀਗਾ, ਦਰਵਾਜ਼ਾ ਕਰ ਦੇਣੀ ਆ ਬੰਦ। ਤੇ ਉਂਝ ਤਾਂ ਇੱਥੇ ਕਿਸੇ ਨੇ ਬੈਠਣਾ ਨਹੀਂ, ਫਿਰ ਪੱਖਾ ਬੰਦ ਕਰ ਦੂੰਗੀ, ਸੁੱਕੀ ਜਾਊਗਾ। ਤੇ ਲਓ ਜੀ, ਖੜਕਾ ਕਰਦਾ ਉੱਧਰ, ਬੇਟਾ ਤਿਆਰ ਹੋ ਰਿਹਾ। ਤੇ ਲਓ ਜੀ, ਸਾਰਿਆਂ ਦਾ ਕੰਮ ਨਿਬੇੜਤਾ, ਝਾੜੂ ਪੋਚੇ ਦਾ, ਰਸੋਈ 'ਚ ਤਾਂ ਲਾ ਹੀ ਦਿੰਦੀ ਹਾਂ ਵੈਸੇ, ਹੁਣ 'ਚ ਤਾਂ ਸੁੱਕ ਜੂਗਾ ਨਾਲ ਦੀ ਨਾਲ। ਤੇ ਫਿਰ ਕੱਪੜੇ ਵੀ ਧੋਊਂਗੀ। ਤੇ ਲਓ ਜੀ, ਇੱਧਰ ਲਾ ਦਾਂ ਹੁਣ ਫਿਰ। ਇੱਧਰ ਵੀ ਦਰਵਾਜ਼ੇ ਖੋਲ੍ਹ ਤੇ ਲਾ ਤੀ, ਇੱਧਰ ਵੀ ਨਿਬੜ ਗਿਆ ਆਪਣਾ ਕੰਮ ਤੇ ਸਾਰੇ ਕੰਮ ਨਿਬੜ ਗਿਆ। ਪੋਚਾ ਹੁਣ ਤੇ ਮੈਂ ਨੰਗੇ ਪੈਰੀਂ ਫਿਰੀ ਜਾਂਦੀ ਹਾਂ, ਰੇਤਾ ਨਹੀਂ ਹੁੰਦਾ ਹੈਗਾ। ਫਿਰ ਚੱਪਲਾਂ ਹੇਠਾਂ ਵਾਲੀ ਅੱਡ ਰੱਖੀਆਂ ਵੀਆਂ ਨੇ, ਉੱਪਰ ਅੱਡ ਰੱਖੀਆਂ ਵੀਆਂ ਨੇ, ਅੰਦਰ ਵੜਦੀ ਹਾਂ। ਲਓ ਜੀ, ਸਾਰਾ ਝਾੜੂ ਪੋਚੇ ਦਾ ਕੰਮ ਨਿਬੜ ਗਿਆ। ਆਪਾਂ ਆ ਗਏ ਹੁਣ ਰਸੋਈ 'ਚ। ਰਸੋਈ 'ਚ ਆ ਕੇ ਤੇ ਲਓ ਜੀ, ਹੁਣ ਲਾਉਂਦੇ ਹਾਂ ਰੋਟੀ ਆਪਾਂ। ਤੇ ਲਓ ਜੀ, ਹੁਣ ਰੋਟੀ ਲਾ ਦਈਏ ਆਪਾਂ। ਰੋਟੀ ਦੇ ਪਰੌਂਠੇ ਤਾਂ ਮੈਂ ਲਾ ਤੇ ਨੇ ਤੇ ਇਹ ਹੁਣ ਮੈਂ ਮਿੱਸੀਆਂ ਲਾ ਲਈਆਂ ਸੀਗੀਆਂ, ਇੱਕ ਦੋ ਮੈਂ ਮਿੱਸੀਆਂ ਲਾ ਲੈਂਦੀ ਹਾਂ। ਤੇ ਘਿਓ ਕੌਲੀ ਆਪਾਂ ਧੋਵਾਂਗੇ ਅੱਜ, ਉਹਨੂੰ ਸਾਫ਼ ਕਰਾਂਗੇ। ਆਟਾ ਊਟਾ ਡਿੱਗ ਜਾਂਦਾ ਵਿੱਚ, ਰੋਟੀਆਂ ਦੇ ਭੋਰੇ ਕਚੋਰੇ ਡਿੱਗ ਜਾਂਦੇ ਨੇ। ਤੇ ਇਹ ਸਾਫ਼ ਕਰਕੇ ਮੈਂ ਹੁਣ ਦੇਸੀ ਘਿਓ ਲੈ ਲਿਆ ਸੀਗਾ, ਮੈਂ ਕਿਹਾ ਦੋ ਚਮਚਿਆਂ ਪਿੱਛੇ ਕਿਉਂ ਪਾਵਾਂਗੇ, ਇਹਦੇ ਵਿੱਚੋਂ ਲੈ ਲਿਆ, ਇਹ ਪਾ ਦੂੰਗੀ। ਇਹ ਲਾ ਕੇ ਹੱਥ ਪਾ ਲੈਂਦੇ ਹਾਂ, ਪਕਾ ਲੈਂਦੇ ਹਾਂ, ਚੋਪੜ ਲੈਂਦੇ ਹਾਂ, ਚਲੋ ਜਿਹੜੀਆਂ ਹੋਣਗੀਆਂ। ਉਸ ਤੋਂ ਬਾਅਦ ਫਿਰ ਉਹ ਕਰ ਲਾਂਗੇ, ਉਹਨੂੰ ਧੋ ਕੇ ਸਮਾਰ ਕੇ ਘਿਓ ਪਾ ਲਾਂਗੇ ਆਪਾਂ। ਲਓ ਜੀ, ਰੋਟੀ ਲਾ ਦਾਂ। ਉੱਧਰ ਮੈਂ ਧਰੀ ਵੀ ਆ ਚਾਹ। ਚਾਹ ਮੈਂ ਕਿਹਾ ਰਿੱਝ ਜਵੇ, ਬੇਟੇ ਨੂੰ ਕਿਹਾ, ਤੇ ਫਿਰ ਚਾਹ ਪਾ ਕੇ ਥਰਮੋਸ 'ਚ ਪਾ ਦੂੰਗੀ। ਆ ਗਿਆ ਲਓ ਜੀ, ਇਹ ਵੀ ਬੇਟਾ ਵੀ ਆ ਗਿਆ, ਕਹਿੰਦਾ ਪਾ ਦੇ, ਦੇਖਦਾ, ਚੈੱਕ ਕਰਦਾ ਇਹ ਫਿਰ ਸਾਰਾ। ਨਾਲੇ ਤਾਂ ਆਹ ਅਚਾਰ ਤੇ ਪਰੌਂਠੇ ਪਾ ਦੇਣੀ ਆ। ਹੁਣ ਮੈਂ ਬੰਨ੍ਹਦੀ ਹਾਂ ਟਿਫਨ 'ਚ, ਦੇਖਦੀ ਹਾਂ ਕਿੰਨੇ ਹੋ ਗਏ ਪਰੌਂਠੇ। ਵੱਧ ਘੱਟ 15-16 ਲਾ ਦੇਣੀ ਆ, ਜੇ ਕੋਈ ਹੋਰ ਹੁੰਦਾ ਵੱਧ ਘੱਟ ਉੱਥੇ ਖਾ ਲੈਣਗੇ। ਤੇ ਲਓ ਜੀ, ਇਹ ਤਾਂ ਜਲਿਆ ਵਾ ਸੀਗਾ ਇੱਕ, ਮੈਂ ਇਹ ਦੋ ਹੋਰ ਬੰਨ੍ਹ ਦਿੰਦੀ ਹਾਂ, ਕਹਿੰਦਾ ਹੋਰ ਬੰਨ੍ਹ ਦੇ ਦੋ। ਤੇ ਚਲੋ ਜੀ, ਆਪਾਂ ਤਾਂ ਹੁਣ ਲਾਉਂਦੇ ਸੀਗੇ, ਹੋਰ ਲਾ ਲਾਂਗੇ, ਨਹੀਂ ਇੰਨੀਆਂ ਕੀ ਕਰਨੀਆਂ ਨੇ, ਇੱਕ ਇੱਕ ਮਿੱਸੀ ਲਾ ਲਈ ਬਸ, ਠੀਕ ਹੈ। ਤੇ ਹੁਣ ਮੈਂ ਟਿਫਨ ਲਾ ਤਾ, ਬੰਨ੍ਹਦਾ ਟਿਫਨ ਪਾ ਕੇ ਤੇ ਅਚਾਰ ਬੰਨ੍ਹਦਾ, ਅੰਬ ਦਾ, ਨਿੰਬੂ ਦਾ, ਮਿਰਚਾਂ ਦਾ ਅਚਾਰ ਬੰਨ੍ਹਤੇ ਨੇ। ਅਚਾਰ ਬੰਨ੍ਹ ਕੇ ਤੇ ਗੈਸ ਇੱਧਰ ਮੈਂ ਚਾਹ ਧਰੀ ਵੀ ਸੀਗੀ, ਮੈਂ ਕਿਹਾ ਰਿੱਝ ਜਾਵੇ ਥੋੜ੍ਹੀ ਜਿਹੀ ਹੋਰ, ਪੱਤੀ ਜਿਹੀ ਵਧੀਆ ਗਾੜ੍ਹੀ ਜਿਹੀ ਬਣ ਜਾਂਦੀ ਹੈ, ਫਿਰ ਕੱਚੀ ਜਿਹੀ ਵਧੀਆ ਨਹੀਂ ਲੱਗਦੀ। ਇੱਧਰ ਮੇਰੀ ਮਿੱਸੀ ਰੋਟੀ ਰੜ ਰਹੀ ਸੀਗੀ, ਉੱਧਰ ਮੇਰੀ ਚਾਹ ਬਣ ਰਹੀ ਸੀਗੀ, ਫਿਰ ਪਾ ਦੇਣੀ ਆ, ਪੁਣ ਦੇਣੀ ਨੇ। ਖਾਣੀ ਤਾਂ ਹੈ ਨਹੀਂ, ਕਹਿੰਦਾ ਉੱਥੇ ਹੀ ਖਾਊਂਗਾ। ਮੈਂ ਕਿਹਾ ਤੇਰੀ ਮਰਜ਼ੀ ਆ। ਅਤੇ ਲਓ ਜੀ, ਰੋਟੀ ਵੀ ਰੜ ਗਈ ਆਪਣੀ, ਪੱਕ ਗਈ ਆ। ਅਤੇ ਉਸ ਤੋਂ ਬਾਅਦ ਕੱਪੜੇ ਧੋਵਾਂਗੇ, ਧੋ ਕੇ ਰੱਖ ਦਾਂਗੇ ਜਿਹੜੇ ਕੱਪੜੇ ਸੀਗੇ। ਹੁਣ ਕੱਲ੍ਹ ਵਾਲੇ ਆਪਣੇ ਨਵੇਂ ਪਾਉਂਦੇ ਰਹੇ ਹਾਂ। ਵੈਸੇ ਮੈਂ ਨਾਲ ਦੀ ਨਾਲ 2 ਦਿਨ ਤਾਂ ਧੋ ਗਈ ਸੀਗੀ, ਪਰਸੋਂ ਆਥਣੇ ਵੀ ਧੋ ਗਏ ਸੀਗੇ, ਆਥਣੇ ਆ ਕੇ ਲਾਤੀ ਸੀਗੀ ਮਸ਼ੀਨ ਪਹਿਲੇ ਦਿਨ, ਅਤੇ ਕੱਲ੍ਹ ਨਹੀਂ ਲਾਈ, ਫੇਰ ਪੈ ਗਏ ਸੀਗੇ। ਅਤੇ ਉਸ ਤੋਂ ਬਾਅਦ ਕੱਪੜੇ ਧੋ ਦੂੰ ਇਹ ਨਵੇਂ, ਨਾਲੇ ਬੇਟੇ ਦੇ ਹੋ ਗਏ, 2 ਦਿਨ ਦੇ ਹੋ ਗਏ ਆਪਣੇ ਕੱਪੜੇ, ਅੱਜ ਹੋ ਗਏ ਕੱਢ ਗਿਆ। ਅਤੇ ਧੋ ਕੇ ਰੱਖ ਕੇ ਅਤੇ ਫਿਰ ਰਸੋਈ ਸਾਫ਼ ਕਰ ਦਾਂਗੇ। ਲਓ ਜੀ, ਧੋ ਦਾਂਗੇ ਰਸੋਈ, ਵਿਹਲੀ ਹੋ ਜੂਗੀ, ਸਾਫ਼ ਕਰ ਦਾਂਗੇ। ਅਤੇ ਪਹਿਲਾਂ ਰੋਟੀ ਦਾ ਕੰਮ ਨਿਬੜ ਜਾਵੇ, ਫਿਰ ਰਸੋਈ ਸਾਫ਼ ਹੋ ਜਾਂਦੀ ਹੈ ਸਾਰੇ। ਜੇ ਨਹੀਂ ਦੇਖੋ ਘਸਮਾਨ ਮੱਚ ਜਾਂਦਾ ਰੋਟੀ ਰਸੋਈ 'ਚ। ਦੇਖੋ ਅੱਲ ਜੁੱਲ ਕਿਵੇਂ ਪਿਆ ਰਸੋਈ 'ਚ, ਉੱਧਰ ਉੱਧਰ ਸਮਾਨ ਪਿਆ। ਅਤੇ ਆਪਾਂ ਲਾ ਲਈਏ, ਆਪਣੀਆਂ ਲਾ ਲੈਂਦੇ ਹਾਂ ਦੋ ਦੋ। ਅਤੇ ਲਓ ਜੀ ਵਾਹਿਗੁਰੂ ਜੀ, ਰੋਟੀ ਲਾ ਕੇ ਫਿਰ ਵਿਹਲੇ ਸਾਰਾ ਦਿਨ। 11 ਵਜੇ ਆਪਾਂ ਲਾਈਵ ਆਉਂਦੇ ਹਾਂ, ਉਹ ਵੀ ਵੀਡੀਓ ਦੇਖਿਆ ਕਰੋ ਤੁਸੀਂ, 11 ਵਜੇ ਲਾਈਵ 'ਚ ਆਉਂਦੇ ਹਾਂ ਅਤੇ ਦੇਖਿਆ ਕਰੋ। ਲਓ ਜੀ, ਰੋਟੀ ਰੜ ਗਈ ਆਪਣੀ, ਰੋਟੀ ਲਾ ਕੇ ਕੰਮ ਨਿਬੇੜਤਾ। ਇਹ ਆਟਾ ਚੱਕਤਾ ਹੀ, ਫਿਰ ਦੇਖਾਂਗੇ ਜੇ ਲਾਉਣੀ ਹੋਊ ਲਾ ਲਾਂਗੇ, ਨਹੀਂ ਨਾ ਸਹੀ। ਲਓ ਜੀ, ਰੋਟੀ ਲਹਿ ਗਈ ਆਪਣੀ। ਹੁਣ ਚਾਹ ਪਾ ਦਾਂ ਥਰਮੋਸ 'ਚ, ਪੁਣਦਾ ਚਾਹ ਪਾ ਕੇ ਰੋਟੀ ਬੰਨ੍ਹ ਤੇ ਇਹਨੂੰ ਤੋਰਾਂ ਬੇਟੇ ਨੂੰ। ਇਹ ਮੈਂ ਚਮਚਾ ਇਹਦੇ ਵਿੱਚ ਰੱਖ ਦਿੰਦੀ ਹਾਂ, ਫਿਰ ਨਹੀਂ ਸਾਰਾ ਲਿਬੜ ਜਾਣਾ, ਡੱਬਾ ਭਰਿਆ ਪਿਆ। ਜੇ ਚਮਚਾ ਵਿੱਚ ਰੱਖਦੀ ਫਿਰ ਲਿਬੜ ਜਾਂਦਾ ਸਾਰਾ। ਅਤੇ ਹੁਣ ਮੈਂ ਇਹ ਕਰਦਾ, ਚਲੋ ਜੀ, ਡੱਬਾ ਇੱਧਰ ਰੱਖ ਦਿੰਦੀ ਹਾਂ, ਰੋਟੀ ਰਾੜ ਕੇ ਰਸੋਈ ਸਾਫ਼ ਕਰੋ, ਫਿਰ ਪਹਿਲਾਂ ਬੇਟੇ ਨੂੰ ਤੋਰਾਂ, ਕੰਮ ਨਿਬੜ ਜਾਵੇ, ਫਿਰ ਇਹ ਜਾਊਗਾ ਅਤੇ ਉੱਧਰ ਉਹ ਆਉਣਗੇ ਸਰਦਾਰ ਸਾਹਿਬ, ਜਦ ਆਉਣੇ ਹੋਣਗੇ ਫਿਰ ਖਾ ਲੈਣਗੇ ਰੋਟੀ। ਮੈਂ ਵੀ ਇੰਨੇ ਰਸੋਈ ਸਾਫ਼ ਕਰ ਦੂੰ, ਭਾਂਡੇ ਢੀਂਡੇ ਮਾਂਜ ਦੂੰ, ਵਿਹਲੀ ਹੋ ਜੂੰ, ਫਿਰ ਖਾ ਲੈਣਗੇ ਰੋਟੀ। ਉਹਨਾਂ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ, ਪਿੱਛੇ ਡੰਗਰਾਂ ਦੇ ਕੱਖ ਚੱਕਦੇ ਨੇ, ਫਿਰ ਟੋਕਾ ਕਰਦੇ ਨੇ ਅਤੇ ਦਾਣਾ ਦੂਣਾ ਭਿਉਣਾ ਮੱਝਾਂ ਦਾ, ਕਾਫੀ ਕੰਮ ਹੋ ਜਾਂਦਾ ਸਵੇਰੇ ਸਵੇਰੇ। ਪਾਣੀ ਪੂਣੀ ਵੀ ਪਿਲਾਉਣਾ, ਆ ਕੇ ਪਾਣੀ ਪਿਲਾਉਂਦੇ ਨੇ, ਪਹਿਲਾਂ ਦੁੱਧ ਪਾ ਕੇ ਆਉਂਦੇ ਨੇ, ਫਿਰ ਆ ਕੇ ਪਾਣੀ ਪਿਲਾਉਂਦੇ ਨੇ। ਅਤੇ ਲਓ ਜੀ, ਮਿੱਸੀ ਰੋਟੀ ਵੈਸੇ ਵਧੀਆ ਲੱਗਦੀ ਆ, ਇੱਕੇ ਦੋ ਰੋਟੀਆਂ ਵਰਗੀ ਆ, ਵਧੀਆ ਖਾ ਲੈਂਦੇ ਹਾਂ। ਇਹ ਵੀ ਖਾ ਲੈਂਦੇ ਨੇ, ਇਹ ਵੀ ਕਹਿ ਦਿੰਦੇ ਨੇ ਮਿੱਸੀ ਨਹੀਂ ਹੈਗੀ। ਮੈਂ ਹਾਲੇ ਘੱਟ ਖਾਂਦੀ ਹਾਂ ਥੋੜ੍ਹੀ ਜਿਹੀ, ਫਿਰ ਅੱਧੀ ਲੈਂਦੀ ਹਾਂ ਮੈਂ ਤਾਂ, ਇੰਨੀ ਖਾਈ ਨਹੀਂ ਜਾਂਦੀ। ਅਤੇ ਇਹ ਕਹਿ ਦਿੰਦੇ ਨੇ ਮਿੱਸੀ ਨਹੀਂ, ਫਿਰ ਮੈਂ ਲਾ ਦਿੰਦੀ ਹਾਂ ਦੋ ਰੋਟੀਆਂ, ਦੋ ਚਾਹੇ ਤਿੰਨ ਲਾ ਦਾਂ, ਚਾਹੇ ਦੋ ਲਾ ਦਾਂ। ਲਓ ਜੀ, ਰੋਟੀ ਦਾ ਕੰਮ ਨਿਬੜ ਗਿਆ। ਹੁਣ ਆਪਾਂ ਚਾਹ ਵਾਲਾ ਗਲਾਸ ਠੀਕ ਹੈ, ਇਹ ਦੁੱਧ ਵਾਲਾ, ਇਹਦੇ ਵਿੱਚ ਚਾਹ ਫੇਰ ਲੈਂਦੇ ਹਾਂ। ਅਤੇ ਲਓ ਜੀ, ਚਾਹ ਪੁਣਦਾ ਹੁਣ ਮੈਂ ਦੇਖਾਂ, ਵਧੀਆ ਟੇਸਟੀ ਆ। ਦੇਖ ਕੇ ਥਰਮੋਸ 'ਚ ਪੁਣਦਾ ਨਹੀਂ, ਸਮਾਨ ਚੱਕਦਾ ਨਹੀਂ, ਇੰਨੇ ਹੋਰ ਰਿੱਝ ਜੂਗੀ ਥੋੜ੍ਹੀ ਜਿਹੀ। ਇੱਧਰ ਸਿੱਟਦਾ ਨਹੀਂ ਆ, ਫਿਰ ਇਕੱਠੇ ਮਾਂਜੂ। ਇੱਧਰ ਮੈਂ ਟਾਕੀ ਖੋਲ੍ਹ ਲੈਂਦੀ ਹਾਂ, ਹਵਾ ਆਉਂਦੀ ਆ। ਹੁਣ ਜੇ ਤਾਂ ਗਰਮੀ ਬੜੀ ਆ, ਬੜੀ ਆ ਗਰਮੀ। ਅਤੇ ਇੱਧਰ ਵੀ ਟਾਕੀ ਖੋਲ੍ਹ ਲੈਂਦੀ ਹਾਂ, ਫਿਰ ਧੂੰਆਂ ਇੱਧਰ ਨੂੰ ਨਿਕਲ ਜਾਂਦਾ, ਉੱਧਰੋਂ ਪੂਰੇ ਕੰਨੀ ਨੂੰ ਆ ਕੇ।
ਤੇ ਥੋੜ੍ਹੀ ਜਿਹੀ ਰੱਖ ਲੈਂਦੀ ਹਾਂ ਆਪਦੇ ਜੋਗੀ, ਪੀਣ ਨੂੰ ਚਾਹ ਨਾਲ ਪਰੌਂਠਾ ਖਾਇਆ ਜਾਵਾਂਗਾ। ਤੇ ਬਾਕੀ ਪਾ ਦੇਣੀ ਇਹਨੂੰ ਸਾਰੀ, ਉੱਥੇ ਪੀ ਲੈਣਗੇ ਜਵਾਕ, ਕੀ ਕਰਨੀ ਇੰਨੀ ਆਪਾਂ ਨੇ ਉਰੇ ਘਰੇ। ਤੇ ਲੋ ਜੀ, ਰੋਟੀਆਂ ਲਪੇਟ ਦਈਏ, ਪੋਣਾ ਇਕੱਠਾ ਕਰ ਦਈਏ, ਘਿਓ ਰੱਖ ਦਈਏ ਡੱਬਾ ਉੱਪਰ ਰੱਖ ਕੇ। ਤੇ ਲੋ ਜੀ, ਰੋਟੀ ਲਾਹ ਕੇ ਕੰਮ ਨਿਬੇੜਤਾ। ਤੇ ਆਪਾਂ ਨੇ ਹੁਣ ਚਾਹ ਵਾਲੀ ਥਰਮੋਸ, ਇੱਕ ਇੱਕ ਲਿਫਾਫਾ, ਇੱਕ ਟਿਫਨ ਤੇ ਇਹਦੇ 'ਚ ਪਾ ਦੇਣੀ ਆ ਮੈਂ ਰੋਟੀਆਂ ਵਾਲਾ, ਗੱਠ ਦੇ ਦੇਣੀ ਆ। ਇਹ ਲਿਫਾਫੇ 'ਚ ਪਾ ਦੂੰ ਬੋਤਲ ਥਰਮੋਸ ਚਾਹ ਵਾਲੀ ਤੇ ਇਹਦੇ ਵਿੱਚ ਪਾ ਦੂੰ। ਚਾਹ ਪੁਣਦਾ ਹੁਣ ਮੈਂ ਇਹਦੇ ਵਿੱਚ ਥਰਮੋਸ 'ਚ, ਕੰਮ ਨਿਬੜੂ ਆਪਣਾ। ਸਵੇਰੇ ਸਵੇਰੇ ਕੰਮ ਹੀ ਬਹੁਤ ਹੋ ਜਾਂਦੇ ਨੇ ਇੰਨੇ ਛੋਟੇ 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 ਜਿਹੇ। ਤੇ ਲੋ ਜੀ, ਚਾਹ ਬਣ ਗਈ ਆਪਣੀ। ਚਾਹ ਪੁਣਦਾ ਹੁਣ ਗਰਮਾ ਗਰਮ, ਫਿਰ ਥਰਮੋਸ ਦਾ ਢੱਕਣ ਲਗਾ ਦੂੰ। ਪੁਣਤੀ ਚਾਹ, ਚਾਹ ਪੁਣ ਕੇ ਫਿਰ ਲੋ ਜੀ, ਢੱਕਣ ਲਾਤਾ। ਹੁਣ ਇਹਦੇ 'ਚ ਪਾ ਦਾਂ ਮੈਂ ਲਿਫਾਫੇ 'ਚ, ਵੱਡਾ ਲਿਫਾਫਾ ਲੈ ਲਿਆ, ਇਹਦੇ ਵਿੱਚ ਪਾ ਦੇਣੀ ਆ। ਇੱਕ ਪਾਸੇ ਧਰ ਦੇਣੀ ਆ ਟਿਫਨ, ਟੇਢਾ ਕਰਕੇ ਧਰਦੀ ਹਾਂ, ਕਿਹੜਾ ਦਾਲ ਜਾਂ ਪਰੌਂਠੀ ਨਹੀਂ, ਚੰਗੀ ਤਰ੍ਹਾਂ ਗੱਠ ਦੇ ਦਿੰਦੀ ਹਾਂ। ਗੱਠ ਦੇ ਕੇ ਝੋਲੇ 'ਚ ਪਾ ਦੂੰਗੀ, ਫਿਰ ਮੈਂ ਲੈ ਜੂਗਾ। ਤੇ ਲੋ ਜੀ, ਇਹ ਝੋਲਾ ਸੈੱਟ ਆਪਣਾ, ਇਹਦੇ ਵਿੱਚ ਦੂਜੇ ਲੋਟ ਨਹੀਂ ਟਿਫਨ ਧਰਿਆ ਜਾਂਦਾ ਸਿੱਧਾ, ਇਹਦੇ ਵਿੱਚ ਧਰ ਦੇਣੀ ਆ। ਤੇ ਲੋ ਜੀ, ਇਹ ਆਪਾਂ ਨੇ ਕਰਤਾ ਸੀਗਾ ਦੁੱਧ ਗਰਮ, ਸਵੇਰੇ ਧਰਤਾ ਸੀਗਾ ਮੈਂ ਨਾ, ਗੈਸ 'ਤੇ ਹੀ ਕਰਿਆ 3 ਕੁ ਵਜੇ ਚਾਹ ਵੇਲੇ, ਫਿਰ ਫਰੀ ਸੀਗੇ ਆਪਾਂ ਦਿਨ 'ਚ। ਚਾਹ ਵਾਲੇ ਗਰਮ ਕਰਤਾ, ਹੁਣ ਇਹਨੂੰ ਗਰਮ ਕਰ ਦੂੰ, ਇਹਨੇ ਢੱਕ ਦੇਣੀ ਆ। ਤੇ ਇਹ ਪੀਂਦੇ ਇਨੋ ਆਪਾਂ, ਇਨੋ ਇੱਕ ਰਸਨਾ ਦੀ ਪੁੜੀ ਪਈ ਸੀਗੀ ਵਿੱਚ, ਇਹ ਪਾ ਲਈ, ਪਾ ਕੇ ਪਰਾਂ ਦੋ ਲਵੇੜੂ ਘੋਲ ਕੇ ਪੀਂਦੇ ਗਰਮੀ 'ਚ ਤਾਂ। ਗਰਮੀ ਕੁਛ ਉੱਥੇ ਜਾਂਦਿਆਂ ਕਰਕੇ ਨਾ ਬਹੁਤ ਗਰਮੀ ਲੱਗਦੀ ਸੀਗੀ ਉੱਥੇ, ਗਰਮੈਸ਼ ਸੀ, ਧੁੱਪ ਬਹੁਤ ਸੀਗੀ। ਇਨੋ ਦਾ ਇੱਕ ਇੱਕ ਕੱਪ ਸੁੱਟਦੇ ਅੰਦਰ, ਇੱਕ ਇਹਨੂੰ ਦੇ ਦੇਣੀ ਆ, ਇੱਕ ਆਪਾਂ ਪੀ ਲੈਂਦੇ, ਦੋਨੇ ਜਾਣੇ ਅਸੀਂ ਪੀ ਲੈਂਦੇ ਹਾਂ। ਪੁੜੀਆਂ ਪੜੀਆਂ ਜਿਹੀਆਂ ਖਾਲੀ ਕਰ ਦਿੰਦੇ। ਇਹ ਹੈਗੇ ਸੀਗੇ ਬਿਸਕੁਟਾਂ ਵਾਲੀਆਂ ਡੱਬੀਆਂ, ਇਹ ਮੈਂ ਦੂਜੇ ਲਿਫਾਫੇ 'ਚ ਪਾ ਦੀ, ਉਹ ਫਟ ਜਾਂਦਾ ਲਿਫਾਫਾ ਬਿਸਕੁਟਾਂ ਵਾਲਾ ਗੁੱਡ ਈਅਰ ਦੇ, ਇਹ ਫਟ ਜਾਂਦਾ, ਫਿਰ ਇਹਦੇ 'ਚ ਪਾ ਕੇ ਪੀਪੇ 'ਚ ਰੱਖ ਦਿੰਦੀ ਹਾਂ ਹੇਠਾਂ ਨੀਚੇ। ਇਹਦੇ ਵਿੱਚ ਇਹ ਰਸ ਪਏ ਨੇ, ਰਸ ਖਾਧੇ ਨਹੀਂ, ਬੇਟੇ ਬਿਨਾਂ ਕੋਈ ਨਹੀਂ ਖਾਂਦਾ, ਮੈਨੂੰ ਘੱਟ ਵਧੀਆ ਲੱਗਦੇ ਨੇ, ਬੇਟਾ ਖਾ ਲੈਂਦਾ, ਉਹਨੂੰ ਪਤਾ ਨਹੀਂ ਲੱਗਦਾ। ਤੇ ਲਓ ਜੀ, ਇਹ ਡੱਬੇ 'ਚ ਪਾ ਕੇ ਰੱਖ ਕੇ ਲਾ ਦੇਣੀ ਆ ਢੱਕਣ, ਢੱਕਣ ਲਾ ਕੇ ਰਸੋਈ ਸਾਫ਼ ਕਰਤੀ, ਇਹ ਸਿੱਟ ਦੇਣੀ ਆ ਨੀਚੇ। ਕੰਮ ਨਿਬੜ ਗਿਆ, ਰਸੋਈ ਸਾਫ਼ ਹੋ ਗਈ। ਹੁਣ ਇਹਦੇ 'ਚ ਪਾ ਦੇਣੀ ਆਪਾਂ ਜਾਗ, 2 ਚਮਚੇ ਦਹੀਂ ਦੇ ਪਾਤੇ ਤੇ ਪਾ ਕੇ ਆਪਾਂ ਤੇ ਸਵੇਰੇ ਰਿੜਕਾਂਗੇ। ਲਓ ਜੀ, ਮਲਾਈ ਤੋਂ ਕਿਵੇਂ ਬਣਾਉਣੇ ਆਪਾਂ ਘਿਓ। ਲਓ ਜੀ, ਇਹਨੂੰ ਪਾ ਕੇ ਰੱਖ ਦਿੰਦੇ ਹਾਂ, ਜਾਗ ਲਾ ਦਿੰਦੇ ਹਾਂ, ਸਵੇਰੇ ਰਿੜਕਾਂਗੇ। ਤੇ ਵਾਹਿਗੁਰੂ ਜੀ ਹੁਣ ਘੋਲਦਾ ਇਹਨੂੰ ਮੈਂ ਚੰਗੀ ਤਰ੍ਹਾਂ, ਜੇ ਦੁੱਧ ਹੋਊ ਥੋੜ੍ਹਾ ਜਿਹਾ ਉਹ ਪਾ ਦੂੰਗੀ, ਕੰਮ ਨਿਬੇੜ ਦੂੰ। ਅਤੇ ਇਹਦੇ ਵਿੱਚ ਪਾ ਤਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।